9-10 ਸਾਲਾਂ ਤੋਂ ਬੈਠਾ ਇਹ, ਕਮਲਾ ਹੋ ਗਿਆ। ਇਹ ਭੱਜ ਜਾਂਦਾ, ਸੰਗਲ ਲਾ ਕੇ ਰੱਖਦੇ ਆ ਜੀ। ਦਿਮਾਗ ਇਹਨੂੰ ਕੋਈ ਨਹੀਂ ਹੈਗਾ, ਐ ਨਹੀਂ ਪਤਾ ਕਿਹਦੇ ਕੁਛ ਮਾਰੇ ਇਹ। ਹਾਂ ਜੀ, ਸਾਡਾ ਬੁਰਾ ਹਾਲ ਹੀ ਹੈ ਜੀ, ਬਸ ਤੁਹਾਨੂੰ ਪਤਾ ਹੀ ਆ।
ਘੱਟੋ 20 ਸਾਲ ਹੋ ਗਏ ਸੀ 10 20 20 ਸਾਲ ਹੋ ਗਏ।
ਸਾਡਾ ਘਰ ਬਾਰ ਦੇਖ ਲਓ ਜੀ ਤੁਸੀਂ, ਤੁਹਾਨੂੰ ਦੀਂਦਾ ਹੀ ਹੈਗਾ ਵੀ ਜਾਣੀ ਸਾਡਾ ਤਾਂ ਬੁਰਾ ਹਾਲ ਹੀ ਆ ਬਹੁਤ। ਰੋਟੀ ਤਾਂ ਬਸ ਜੀ ਖਾਂਦਾ ਨਹੀਂ ਹੈਗਾ।
ਰੋਟੀ ਆਈ ਹੈ ਮੂੰਹ ਨਾਲ ਖਾ ਲਾਂਗਾ।
ਹਾਂ, ਹਾਂ, ਕੋਈ ਨਹੀਂ ਜੀ, ਕੋਈ ਨਹੀਂ, ਕੰਮ ਆਉਣਾ, ਅਸੀਂ ਤਾਂ ਬੈਠੇ ਹਾਂ।
ਕੋਈ ਕਮਾਈ ਨਹੀਂ ਕਰੀ।
ਪੈਨਸ਼ਨ ਆਉਂਦੀ ਆ ਮਾੜੀ ਮੋਟੀ, ਉਹਦਾ ਟਾਈਮ ਪਾਸ ਕਰਦੇ ਹਾਂ। ਦੁਕਾਨਾਂ ਵਾਲਿਆਂ ਦੇ ਪੈਸੇ ਬਥੇਰੇ ਦੇਣੇ ਨੇ ਹਜੇ, ਦੇ ਦਾਂਗੇ ਜਾਂ ਪੈਨਸ਼ਨ ਆਜੂ, ਹੌਲੀ ਹੌਲੀ ਦੇ ਜਾਵਾਂਗੇ, 5-5 4-400 ਕਰਕੇ। ਅਸੀਂ ਬਹੁਤ ਔਖੇ ਹਾਂ ਜੀ। ਮੀਂਹ ਦੇ ਵਿੱਚ ਬੁਰੀ ਹਾਲਤ ਤੀ ਜੀ, ਪਾਣੀ ਐਡਾ ਐਡਾ ਖੜਾ ਤੀ, ਸਾਨੂੰ ਕਿਸੇ ਨੇ ਨਹੀਂ ਪੁੱਛਿਆ ਹੈਗਾ। ਅਸੀਂ ਸਰਪੰਚ ਨੂੰ ਵੀ ਕਿਹਾ ਵੀ ਕਹਿੰਦਾ ਕੋਈ ਨਾ ਦੇਖ ਲਾਂਗੇ ਕਹਿੰਦਾ, ਜਾਣੀ ਅਸੀਂ ਲੋਕਾਂ ਦੇ ਘਰੇ ਟਾਈਮ ਕੱਢਿਆ। ਇਲਾਜ ਨਹੀਂ ਕਰਾਇਆ ਜੀ, ਕਰਾਇਆ ਇਲਾਜ ਪਰ ਇਹ ਠੀਕ ਨਹੀਂ ਹੋਇਆ। ਲੁਧਿਆਣੇ ਪਟਿਆਲੇ ਲੈ ਕੇ ਗਏ ਤੇ ਅਸੀਂ ਇੱਥੇ ਲੈ ਗਏ ਤੇ ਕੋਟਲੇ, ਉਹ ਕਹਿੰਦੇ ਜੀ ਉੱਥੇ ਪਟਿਆਲੇ ਦਾ ਵੀ ਪਟਿਆਲੇ ਦਾ ਪਰਚਾ ਕੱਟਤਾ, ਉੱਥੇ ਲੈ ਗਏ, ਫਿਰ ਉੱਥੇ ਮੁਫਤ ਸੇਵਾ 'ਚ ਲੈ ਗਏ। ਤੇ ਦੁੱਖ ਹੁੰਦਾ ਜੀ ਇਹਦਾ, ਹੁਣ ਕੀ ਕਰੀਏ, ਰੜਕ ਪੈਂਦੀ ਆ ਬਹੁਤ। ਇਹ ਬਹੁਤ ਔਖਾ ਕਰਦਾ ਸਾਨੂੰ, ਇਹਦਾ ਇਹ ਜੀ ਕਰਕੇ ਸਾਂਭੀ ਜਾਂਦਾ ਵੀ ਇਹ ਵੀ ਡਿੱਪਿਆਂ ਦਾ ਇਹਨੂੰ ਸਾਂਭਦਾ।
ਤੇ
ਹਾਂ ਜੀ, ਬਸ ਇਹੋ ਜਿਹੀ ਨੇ, ਠੀਕ ਵੀ ਨਹੀਂ ਹੈਗੇ ਤਾਂ ਬਿਮਾਰ ਹੀ ਰਹਿੰਦੇ ਨੇਗੇ, ਕਮਾਉਣ ਵਾਲਾ ਕੋਈ ਨਹੀਂ ਜੀ ਸਾਡੇ 'ਚ ਹੈਗਾ।
ਹੂੰ
ਮੈਂ ਤਾਂ ਆਪ ਤੁਰੀ ਜਾਂਦੀ ਦੀ ਪੈਣੀ ਆ।
ਹੂੰ
ਹਾਂ ਜੀ ਹਾਂ, ਤਾਂ ਹੀ ਤਾਂ ਕਹਿੰਦੇ ਜੀ ਹੁਣ ਇਹ ਬੈਠਾ ਮੰਜੇ ਤੇ, ਅਸੀਂ ਕੀ ਕਰੀਏ, ਸਾਨੂੰ ਕੌਣ ਸਾਂਭੂਗਾ?
ਹੂੰ।
ਪਹਿਲਾਂ ਇਹ ਦੱਸੋ ਤੁਸੀਂ, ਫੇਰ ਸਾਨੂੰ ਕੌਣ ਸਾਂਭੂਗਾ?
ਤੇ ਤੁਸੀਂ ਮੰਜੇ ਤੇ ਪੈ ਗਏ। ਹੂੰ।
ਅਸੀਂ ਇਹਨੂੰ ਸਾਂਭਾਂਗੇ ਕਿ ਸਾਨੂੰ ਇਹ ਸਾਂਭੂਗਾ?
ਕੀ ਨਾਮ ਵੀ ਆਪਣਾ?
ਜਗਤਾਰ ਸਿੰਘ ਹੈ ਜੀ।
ਹੂੰ।
ਜਗਤਾਰ ਸਿੰਘ ਜੀ।
ਇਹ ਕੰਮ ਕਰਨਾ ਕੋਈ?
ਨਹੀਂ ਜੀ, ਬਸ ਊਂ ਵਿਹਲੇ ਰਹਿੰਦੇ ਸੀਗੇ।
ਵਿਹਲੇ।
ਹਾਂ।
ਆਹ ਸੰਗਲ ਕਿਵੇਂ ਲਾਇਆ?
ਇਹਦਾ ਜੀ ਬਾਂਹ ਉਹ ਲੜਦਾ ਪਾਪਾ ਜੀ।
ਅੱਛਾ ਅੱਛਾ। ਬਾਹਰ ਜਾਣਾ ਚਾਹੁੰਦਾ?
ਬਾਈ ਜੀ ਨੇ ਮਾੜਾ ਮੋਟਾ ਜੀ।
ਹੂੰ।
ਹਾਂ, ਵਿਹਲੇ ਆ।
ਕੋਈ ਕੰਮਕਾਰ ਕੋਈ ਹੋਰ?
ਠੀਕ ਹੈ ਜੀ ਬਸ।
ਗਰਮੀ ਗੁਰਮੀ ਤਾਂ ਨਹੀਂ ਆਉਂਦੀ?
ਨਹੀਂ, ਗਰਮੀ ਨਹੀਂ ਆਉਂਦੀ, ਊਂ ਬਸ ਵਿਹਲਾ ਰਹਿਣਾ।
ਸਾਡਾ ਬਹੁਤ ਬੁਰਾ ਹਾਲ ਆ, ਜਿੱਥੇ ਭੁੱਖੇ ਮਰਦੇ ਹਾਂ ਜੀ। ਅੱਜ ਸਾਡਾ ਕੋਈ ਹੀਲਾ ਨਹੀਂ ਹੈਗਾ, ਸਾਡਾ ਜੱਬੀ ਸਾਡਾ ਕੋਈ ਆ ਬਸ ਅਸੀਂ ਤਾਂ ਬਸ ਬੁਰੇ ਸਾਡਾ ਇੱਧਰ ਇੱਧਰ ਮਰ ਜਾਣਾ ਚਾਹੀਦਾ ਸਾਨੂੰ ਤਾਂ। ਉਹ ਸਾਡਾ ਬੜਾ ਔਖਾ ਸਾਨੂੰ ਤਾਂ।
ਕੋਈ ਨਹੀਂ ਪੁੱਛਦਾ ਜੀ ਸਾਨੂੰ ਇੱਥੇ,
ਸਾਨੂੰ ਕੋਈ ਨਹੀਂ ਸਾਨੂੰ ਪੁੱਛਦਾ ਬਿਲਕੁਲ ਜਮਾਂ, ਸਾਨੂੰ ਕੋਈ ਦਿਲ ਨਹੀਂ ਕਰਦਾ ਭੋਰਾ, ਮਨ ਨਹੀਂ ਕਰਦਾ, ਕੀ ਕਰੀਏ।
ਕੋਈ ਦਿਲ ਨਹੀਂ ਕਰਦਾ, ਕੀ ਕਰੀਏ ਜੀ, ਨੌਜਵਾਨ ਆ ਇਹ।
ਹੂੰ
ਇਹਨੂੰ ਕਿਸੇ ਸਾਹਮਣਾ ਨਹੀਂ, ਅਸੀਂ ਮਰ ਜਾਂਗੇ, ਇਹਦਾ ਹੀਲਾ ਕੋਈ ਨਹੀਂ ਹੈਗਾ ਮਗਰੋਂ, ਬਿਲਕੁਲ ਜਮੀ ਹੈਗਾ ਹੀਲਾ ਕੋਈ।
ਹੂੰ।
ਇਹਦੇ ਕਰਕੇ ਤੜਫੀ ਜਾਂਦਾ ਸਾਰਾ ਦਿਨ ਅਸੀਂ ਦਿਨ ਰਾਤ। ਹਾਂ ਜੀ, ਜਿੰਦਾ ਤੋੜ ਕੇ ਭੱਜ ਗਿਆ।